ਲੀਡਰ ਸਾਹਿਬਾਨ ਉਸ ਨੂੰ ਜੱਗ ਜ਼ਾਹਰ ਕਰ ਰਹੇ ਆ, ਮਗਰ ਭਗਵੰਤ ਮਾਨ ਸਾਹਿਬ ਜਿਹੜੇ ਹੋਮ ਮਿਨਿਸਟਰ ਨੇ ਪੰਜਾਬ ਦੇ, ਚੀਫ ਮਿਨਿਸਟਰ ਨੇ, ਉਹ ਡੂੰਘੀ ਨੀਂਦ ਸੁੱਤੇ ਪਏ ਆ, ਗਹਿਰੀ ਨੀਂਦ 'ਚ ਨੇ। ਨਾਲ ਗੁਮਟਾਲਾ ਚੌਕੀ ਹੈ, ਉੱਥੇ ਬਲਾਸਟ ਹੋਇਆ। ਉਸ ਨੂੰ ਸਾਡੇ ਕਮਿਸ਼ਨਰ ਪੁਲਿਸ amritsar ਸਾਹਿਬ ਨੇ ਕਹਿਤਾ ਜੀ ਇਹ ਤਾਂ ਰੇਡੀਏਟਰ ਪਾਟਿਆ। ਲੋਕੀ ਦੂਰੋਂ ਦੂਰੋਂ ਇੱਥੇ ਨਤਮਸਤਕ ਹੁੰਦੇ, ਉੱਥੇ ਗੋਲੀ ਚੱਲ ਜਾਣੀ। ਮੈਂ ਕਹੂੰਗਾ Punjab is out of control, all is not well, all is in the well.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਆ ਬਲਵਿੰਦਰ ਸਿੰਘ। sromani akali dal ਦੇ ਸੀਨੀਅਰ ਲੀਡਰ bikram Singh majithiya ਮੁੜ ਤੋਂ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਏ ਨੇ। ਤੁਹਾਨੂੰ ਦੱਸ ਦੇ ਕਿ amritsar ਦੇ ਵਿੱਚ ਜੋ ਬਲਾਸਟ ਹੋਇਆ, ਉਸ ਤੋਂ ਬਾਅਦ bikram Singh majithiya ਵੱਲੋਂ ਸਰਕਾਰ ਦੇ ਉੱਤੇ ਕਈ ਸਵਾਲ ਚੁੱਕੇ ਗਏ ਨੇ। ਉਹਨਾਂ ਕਿਹਾ ਕਿ ਕੁਝ ਵੀ ਨਹੀਂ ਹੋ ਰਿਹਾ, ਪੰਜਾਬ ਦਾ ਮਾੜਾ ਹਾਲ ਹੁੰਦਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਕਈ ਦਿਨਾਂ ਤੋਂ ਜੋ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ 'ਚ ਬਣੇ ਆ ਔਰ ਖਾਸ ਤੌਰ ਤੇ ਬਾਰਡਰ, ਇੰਡੋ ਪਾਕ ਬਾਰਡਰ ਤੇ ਸਥਿਤ ਸ੍ਰੀ amritsar ਸਾਹਿਬ ਦੇ ਜ਼ਿਲ੍ਹੇ ਦੇ ਬਣੇ ਆ, ਉਹ ਬਾਰ-ਬਾਰ ਲੋਕ ਬਿਆਨ ਕਰ ਰਹੇ ਆ, ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਾਹਿਬਾਨ ਉਸ ਨੂੰ ਜੱਗ ਜ਼ਾਹਰ ਕਰ ਰਹੇ ਆ, ਮਗਰ ਭਗਵੰਤ ਮਾਨ ਸਾਹਿਬ ਜਿਹੜੇ ਹੋਮ ਮਿਨਿਸਟਰ ਨੇ ਪੰਜਾਬ ਦੇ, ਚੀਫ ਮਿਨਿਸਟਰ ਨੇ, ਉਹ ਡੂੰਘੀ ਨੀਂਦ ਸੁੱਤੇ ਪਏ ਆ, ਗਹਿਰੀ ਨੀਂਦ 'ਚ ਨੇ। ਔਰ ਪਿਛਲੇ ਦਿਨਾਂ 'ਚ ਜਿੱਥੇ air force station army area ਦੇ ਬਿਲਕੁਲ ਨਾਲ ਗੁਮਟਾਲਾ ਚੌਕੀ ਹੈ, ਉੱਥੇ ਬਲਾਸਟ ਹੋਇਆ। ਉਸ ਨੂੰ ਸਾਡੇ ਕਮਿਸ਼ਨਰ ਪੁਲਿਸ amritsar ਸਾਹਿਬ ਨੇ ਕਹਿਤਾ ਜੀ ਇਹ ਤਾਂ ਰੇਡੀਏਟਰ ਪਾਟਿਆ। ਉਸ ਤੋਂ ਬਾਅਦ ਮਜੀਠੇ ਥਾਣੇ 'ਚ ਬਲਾਸਟ ਹੋਇਆ, ਉਹਨੂੰ ਕਹਿਤਾ ਜੀ ਇਹ ਤਾਂ ਗੈਸ ਸਿਲੰਡਰ ਜਾਂ ਟਾਇਰ ਪਾਟਿਆ। ਉਸ ਤੋਂ ਬਾਅਦ ਇਸਲਾਮਾਬਾਦ ਚੌਂਕੀ 'ਚ ਇਹ ਬਲਾਸਟ ਹੋਇਆ, ਜਦੋਂ ਫੇਰ ਡਿਨਾਈ ਕੀਤਾ ਗਿਆ ਕਿ ਇੱਥੇ ਬਲਾਸਟ ਨਹੀਂ ਹੋਇਆ, ਜਦੋਂ ਆਂਢੀ ਗੁਆਂਢੀਆਂ ਨੇ ਆ ਕੇ ਰੌਲਾ ਪਾਇਆ ਕਿ ਸਾਡੇ ਤਾਂ ਕੰਧਾਂ 'ਚ ਆ ਸਾਰੇ ਘਰਾਂ 'ਚ ਤਰੇੜਾਂ ਆ ਗਈਆਂ ਤੇ ਬਲਾਸਟ ਬਹੁਤ ਜ਼ੋਰ ਦੀ ਹੋਇਆ। ਅੱਜ ਵੀ ਜਿਹੜੀ ਮੇਨ ਲਾਈਫ ਲਾਈਨ ਹੈ ਸ੍ਰੀ amritsar ਸਾਹਿਬ ਮਜੀਠਾ, ਮਜੀਠਾ ਟੂ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਸਾਹਿਬ, ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਹੈ, ਉਹ ਜਿਹੜੀ ਮੇਨ ਸੜਕ ਹੈ, ਮੇਨ ਰੋਡ ਹੈ, ਜਿੱਥੇ ਆਵਾਜਾਈ ਬਹੁਤ ਜ਼ਿਆਦੀ ਹੈ, ਉੱਥੇ ਫੇਰ ਐਡਾ ਵੱਡਾ ਧਮਾਕਾ ਹੋਣਾ, ਸਵਾ ਨੌ, ਸਾਢੇ ਨੌ, ਨੌ ਚਾਲੀ ਦੇ ਵਿੱਚ ਇਹ ਧਮਾਕਾ ਹੋਇਆ ਔਰ ਐਡੀ ਜ਼ੋਰ ਦੀ ਉਹਦੀ ਆਵਾਜ਼ ਆਈ ਹੈ, ਐਡਾ ਖੜਾਕ ਹੋਇਆ ਉਹਦਾ ਕਿ ਆਲੇ ਦੁਆਲੇ ਸਭ ਲੋਕ ਸਹਿਮ ਗਏ। ਪੁਲਿਸ ਨੇ ਪਹਿਲਾਂ ਉਸ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ, ਅਖੀਰ 'ਚ ਉਹ ਵੀਡੀਓ ਹੀ ਸਾਹਮਣੇ ਆ ਗਈ ਜਿੱਥੇ ਇੱਕ ਬੰਦਾ ਪਹਿਲਾਂ ਜ਼ਖਮੀ ਹੋਇਆ, ਉਹਦੇ ਸਾਰੇ ਬਾਹਾਂ ਬੂਹਾਂ, ਲੱਤ ਬਾਂਹ ਸਭ ਕੁਝ ਉੱਡ ਗਿਆ, ਹੁਣ ਸ਼ਾਇਦ ਉਹਦੀ ਡੈਥ ਹੋ ਗਈ ਹੈ। ਇਹ ਹਾਲਾਤ ਲਾਅ ਐਂਡ ਆਰਡਰ ਦੇ ਬਣੇ ਆ।
Does the Chief Minister have, Bhagwant Mann, have any moral right to continue? More than eighteen bomb blast. ਥਾਣੇ ਇਹਨਾਂ ਦੀ ਅਟੈਕ ਅੰਡਰ ਨੇ। ਸ੍ਰੀ ਦਰਬਾਰ ਸਾਹਿਬ, ਸਭ ਤੋਂ ਮੋਸਟ ਵਿਜ਼ਿਟਡ ਏਰੀਆ ਹਰਮੰਦਰ ਸਾਹਿਬ, ਦੇਸ਼ ਦੁਨੀਆ ਦੀ ਜਿਹੜੀ ਲੋਕੀ ਦੂਰੋਂ ਦੂਰੋਂ ਇੱਥੇ ਨਤਮਸਤਕ ਹੁੰਦੇ, ਉੱਥੇ ਗੋਲੀ ਚੱਲ ਜਾਣੀ। ਕੱਲ ਛੇਹਰਟਾ ਸਾਹਿਬ, ਜਿੱਥੇ ਫੇਰ ਵੱਡੀ ਗਿਣਤੀ 'ਚ ਸੰਗਤ ਦੀਆਂ ਆਮਦ ਰਹਿੰਦੀ ਹੈ, ਰੋਜ਼ ਰਹਿੰਦੀ ਹੈ, ਔਰ ਕੱਲ ਐਤਵਾਰ ਦੇ ਦਿਨ ਸੰਗਤ ਪਹਿਲਾਂ ਨਾਲੋਂ ਵੀ ਵੱਧ ਰਹਿੰਦੀ ਹੈ, ਉੱਥੇ ਇੱਕ ਦਿਨ ਦਿਹਾੜੇ ਇੱਕ ਚੁਣਿਆ ਹੋਇਆ ਨੁਮਾਇੰਦੇ ਨੂੰ ਗੋਲੀ ਮਾਰ ਦੇਣੀ। ਅੱਜ ਉਸ ਨੂੰ ਫਿਰ ਹਾਲ ਗੇਟ ਤੋਂ ਬਾਅਦ ਉਹਦੇ ਪਿਓ ਪੁੱਤ ਜਿਹੜੇ ਆ ਪਾਟੇ ਨੋਟ, ਪੁਰਾਣੇ ਨੋਟ ਬਦਲਦੇ ਸਨ, ਉਹਨਾਂ ਦੇ ਉਹਦੇ ਫਾਦਰ ਨੂੰ ਗੋਲੀ ਮਾਰ ਦੇਣੀ, ਉਹਦੀ ਡੈਥ ਹੋ ਜਾਣੀ। ਇਹ ਦੁਖਦਾਈ ਇਨਸੀਡੈਂਟ ਚੱਲ ਰਿਹਾ, ਮਗਰ ਭਗਵੰਤ ਮਾਨ is sleeping, Kejriwal Sahib is not acting. ਸਾਰਾ ਕੰਟਰੋਲ, ਮੈਂ ਕਹੂੰਗਾ, Punjab is out of control, all is not well, all is in the well. ਔਰ how is it that uh, there is no moral responsibility uh, chief minister is taking? Does he have, have, have any right to continue? ਔਰ ਅੱਜ ਵੀ ਇਹ ਨੁਕਸਾਨ ਕਿੱਡੇ ਵੱਡੇ ਪੱਧਰ ਤੇ ਹੈ। ਔਰ ਅੱਜ ਵੀ ਜਿਹੜਾ ਕੱਲ ਸਾਡਾ ਚੁਣਿਆ ਹੋਇਆ ਨੁਮਾਇੰਦਾ, ਸਿਕਸ ਟਾਈਮ ਕਾਉਂਸਲਰ, ਦੋ ਵਾਰੀ ਉਹ ਆਪ ਬਣੇ ਆ, ਚਾਰ ਵਾਰੀ ਉਹਨਾਂ ਦੇ ਬਜ਼ੁਰਗ ਬਣੇ ਸਨ, ਸਭ ਤੋਂ ਵੱਧ ਵੋਟਾਂ ਤੇ ਜਿੱਤਿਆ ਸੀ, ਉਹਨੂੰ ਗੋਲੀ ਮਾਰਨ ਵਾਲੇ ਅੱਜ ਫੇਸਬੁੱਕ ਪੋਸਟ ਮੈਂ ਸ਼ੇਅਰ ਕਰੂੰਗਾ, ਕਲੇਮ ਕਰ ਰਿਹਾ ਕਿ ਅਸੀਂ ਗੋਲੀ ਮਾਰੀ ਹੈ ਤੇ ਅਸੀਂ ਗਾਂਹ ਵੀ ਮਾਰਾਂਗੇ ਜਿਹੜਾ ਇਹ ਜਿਹਿਆਂ ਦੀ ਮਦਦ ਕਰੂ। ਉਹਦੀ ਉਹ ਤਾਂ ਲੋਕਾਂ ਦਾ ਨੁਮਾਇੰਦਾ ਸੀ ਭਾਈ, ਉਹ ਲੜਾਈ ਲੜਦਾ ਸੀਗਾ ਜਿਹੜੇ ਗਲਤ ਕੰਮ ਕਰਦੇ ਸੀ, ਤੇ ਉਹਦੀ ਮਦਦ ਤੇ ਮੇਰਾ ਵੀ ਨਾਂ ਲਿਖਤਾ ਕਿ ਉਹ ਮਦਦ ਕਰਦਾ ਸੀ। ਸਾਰੇ ਮਦਦ ਕਰਦੇ ਆ ਸਹੀ ਕੰਮ ਦੇ, ਤੇ ਤੁਸੀਂ ਕਿਹਨੂੰ ਕਿਹਨੂੰ ਗੋਲੀ ਮਾਰੋਗੇ? ਮਗਰ ਭਗਵੰਤ ਮਾਨ, your silence is deafening. As chief minister, you are a total failure. As home minister, you are a total failure. ਮਗਰ ਤੁਸੀਂ ਪੰਜਾਬ ਦੇ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਜੇ ਬਾਰਡਰ ਡਿਸਟ੍ਰਿਕਟ 'ਚ ਇੰਸ਼ੋਰ ਨਹੀਂ ਕਰ ਸਕਦੇ, you have no moral right to continue as chief minister. ਔਰ Punjab is burning. ਅੱਜ ਹਾਲਾਤ ਇਹ ਬਣ ਗਏ, ਅਫਸੋਸ ਨਾਲ ਕਹਿਣਾ ਪੈਂਦਾ that total law and order the collapse ਹੈ। ਲੋਕ ਆਪਣੀ ਜਾਨ ਸਵਾਰੀ ਆਪਣੇ ਬੰਦਾ ਆਪਣੀ ਜਾਨ ਦੇ ਲਈ ਆਪ ਜ਼ਿੰਮੇਵਾਰ, ਮਤਲਬ ਆਪ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਕੋਈ ਹਾਲਾਤ ਕੁਛ ਨਹੀਂ। ਆਮ ਸੌਰੀ, ਮੈਂ ਕਾਫੀ ਭਾਵੁਕ ਹੋ ਕੇ, ਮੋਟੀਵੇਟਿਡ ਹੋ ਕੇ ਇਸ ਬਣਾਈ ਹੈ, because ਹਾਲਾਤ ਮੈਂ ਜੋ ਦੇਖੇ ਹੈ, ਸੁਣੇ ਹੈ, ਬਰਦਾਸ਼ਤ ਤੋਂ ਬਾਹਰ ਹੈ। ਗੁਰੂ ਕਿਰਪਾ ਕਰਨ ਕਿ ਇਹ ਪੰਜਾਬ ਦੇ ਮਾਹੌਲ ਠੀਕ ਹੋਵੇ ਔਰ ਇਹ ਮਾੜੀ ਕਾਰਗੁਜ਼ਾਰੀ ਵਾਲੀ ਸਰਕਾਰ ਬਰਖਾਸਤ ਹੋਵੇ। ਅਖੀਰ 'ਚ ਤਾਂ ਹੁਣ ਮਜਬੂਰਨ ਇਹ ਗੱਲ ਕਹਿਣੀ ਪੈ ਗਈ ਕਿ ਬਰਖਾਸਤ ਕੀਤਿਆਂ ਹੀ ਇੱਥੇ ਪੰਜਾਬ ਦਾ ਲਾਅ ਐਂਡ ਆਰਡਰ ਕੋਈ ਸਹੀ ਹੋਣਾ। ਬਹੁਤ ਬਹੁਤ ਧੰਨਵਾਦ।
ਸੋ ਬਿਕਰਮ ਸਿੰਘ ਮਜੀਠੀਆ ਗੁੱਸੇ ਦੇ ਵਿੱਚ ਦਿਖਾਈ ਦਿੱਤੇ ਨੇ ਤੇ ਪੁਲਿਸ ਆਪਣਾ ਕੰਮ ਕਰ ਰਹੀ ਹੈ। ਹੁਣ ਵੇਖਣਾ ਹੋਵੇਗਾ ਪੁਲਿਸ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਖੁਲਾਸੇ ਕੀਤੇ ਜਾਂਦੇ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ, ਉਹਨਾਂ ਕਿਹਾ ਹੈ ਕਿ ਬਾਰਡਰ ਏਰੀਆ ਕਰਕੇ ਲਗਾਤਾਰ ਇੱਥੇ ਵਾਰਦਾਤਾਂ ਹੋ ਰਹੀਆਂ ਨੇ ਤੇ ਹੁਣ ਵੇਖਣਾ ਹੋਵੇਗਾ ਸਰਕਾਰ ਇਹਨਾਂ ਮਾਮਲਿਆਂ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਪਸ਼ਟੀਕਰਨ ਦਿੰਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।